ਗੁਰਦਾਸਪੁਰ ਬਾਰ ਐਸੋਸੀਏਸ਼ਨ ਬਟਾਲਾ ਨੂੰ ਜ਼ਿਲ੍ਹਾ ਬਣਾਉਣ ਦੀਆਂ ਕੋਸ਼ਿਸ਼ਾਂ ਦੇ ਵਿਰੋਧ ਵਿੱਚ ਉੱਤਰ ਆਈ ਹੈ ਐਸੋਸੀਏਸ਼ਨ ਦੇ ਆਗੂਆਂ ਦਾ ਕਹਿਣਾ ਹੈ ਕਿ ਰਾਜਨੀਤੀ ਚਮਕਾਉਣ ਲਈ ਜ਼ਿਲ੍ਹਾ ਗੁਰਦਾਸਪੁਰ ਦੇ ਟੁਕੜੇ ਕੀਤੇ ਜਾ ਰਹੇ ਹਨ ਬਟਾਲਾ ਦੇ ਜ਼ਿਲ੍ਹਾ ਬਣਨ ਨਾਲ ਲੋਕਾਂ ਦਾ ਨੁਕਸਾਨ ਹੋਵੇਗਾ ਇਲੇਟੇ ਕਮਰੇ ਹੋਣ ਨਹੀਂ ਦੇਵਾਂਗੇ ਨਹੀਂ ਹੋਣਗੇ ਨਹੀਂ ਹੋਣਗੇ ਕਮਰੇ ਹੋਣ ਨਹੀਂ ਦੇਵਾਂਗੇ ਨਹੀਂ ਹੋਣਗੇ ਨਹੀਂ ਹੋਣਗੇ ਮਈਓ ਮਈਓ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਮੇਰਾ ਨਾਮ ਰਾਜਪਾਲ ਸਿੰਘ ਜ਼ਿਲ੍ਹਾ ਐਡਵੋਕੇਟ ਅਸ਼ੀਸ਼ ਗਦਾਸਪੁਰ ਇਹ ਦਾਦੂ ਜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਲਈ ਹੈ ਕੀ ਮਕਸਦ ਹੈ ਦਾ ਸੇ ਬਿਡੇ ਗਹੀ ਅੱਜ ਇਸ ਕਰਕੇ ਬੁਲਾਈ ਆ ਕਿ ਜੀ ਮਿੰისტਰ ਭਗਤਬਾਨ ਜੀ ਵਾਲੇ ਇੱਕ ਇੱਕ ਸਿਆਸੀ ਬਿਆਨ ਦਿੱਤਾ ਜਿਹਦੇ ਵਿਚ ਉਹਨਾਂ ਨੇ ਕਿਹਾ ਵੀ ਮੈਂ ਬਹੁਤ ਜਲਦੀ ਬਟਾਲੇ ਚ ਫੇਰ ਆਵਾਂਗਾ ਉਹਨਾਂ ਦਾ ਡਾਇਰੈਕਟ ਇਨਡਾਇਰੈਕਟ ਮਤਲਬ ਇਹ ਸੀ ਵੀ ਮੈਂ ਉੱਥੇ ਜ਼ਿਲ੍ਹਾ ਭਰਾਂ ਦੇ ਪਾਸੇ ਆਵਾਂਗਾ ਜਿਹੜਾ ਕਿ ਸਾਡੀ ਬਾਹਰ ਉਸੇ ਵਾਲੇ ਬਲਾ ਉਹ ਬਲਾ ਅਕਸਰ ਆ ਉਹਨਾਂ ਨੂੰ ਸੋ ਬਟਾਲੇ ਆ ਕੇ ਸਾਡੀ ਬਾਹਰ ਉਹਦੀ ਹੜਤਾਲ ਤੇ ਬੈ ਗਈ ਹੈ ਕਿਉਂਕਿ ਜਿਹੜਾ ਚੀਫ ਮਿੰਿਸਟਰ ਸਾਹਿਬ ਨੇ ਇਹਨਾਂ ਨੇ ਆਪਣਾ ਸਿਆਸੀ ਬਿਆਨ ਦੇ ਕੇ ਬੜੀ ਸਾਡੀ ਜ਼ਿਲ੍ਹੇ ਵਿੱਚ ਤਲਥਾਂ ਹੀ ਬਚਾ ਦਿੱਤੀ ਆ ਜਿਹੜੇ ਨਾਲ ਸਾਡੀ ਬਾਰਿਸ਼ ਨੇ ਬੜੀ ਆ ਇਸ ਔਖੀ ਹੋ ਗਈ ਆ ਵੀ ਇਹ ਮਾਨ ਸਾਹਿਬ ਕੀ ਕਰ ਰਹੇ ਨੇ ਜਦ ਕਿ ਸਾਰਾ ਜ਼ਿਲ੍ਹਾ ਆਲੜੀ ਬਹੁਤ ਛੋਟਾ ਵਾ ਅਨ ਹੋਰ ਛੋਟਾ ਕਰ ਰਹੇ ਨੇ ਸਾਡੀ ਬਾਰਿਸ਼ ਦੇ ਰੋਸ ਵਿੱਚ ਉੱਤ ਸਹਰਦ ਹਾਲ ਤੇ ਕੰਟੀਨਿਊ ਚੱਲਦੀ ਬਈ ਤੁਹਾਡੇ ਗੱਲਾਂ ਵਿੱਚ ਕੋਈ ਹੱਦ ਤੱਕ ਸਹਿਬਤ ਵੀ ਆ ਪਰ ਇਹ ਗੱਲ ਤੇ ਅਸੀਂ ਕੋਈ ਇਹਨੂੰ ਅਸੀਂ ਨਾਨ ਸੀਰੀਅਸ ਨਹੀਂ ਲੈ ਸਕਦੇ ਕਿਉਂਕਿ ਅੱਗੇ ਵੀ ਅਸੀਂ ਦਾ ਕੀਤਾ ਇਹਨਾਂ ਨੇ ਬਠਾਲਕੋੜ ਦੇ ਵਿੱਚ ਮਾਰਦਾ ਸਾਡਾ ਨਾਲੋਂ ਅਲੱਗ ਕਰ ਦਿੱਤਾ ਜੋ ਸਾਡਾ ਪਾਰਟ ਪਾਰਸਲ ਹੁੰਦਾ ਗਦਾਫਪੁਰ ਦਾ ਉਹ ਹੁਣ ਬੰਦ ਤੇ ਗਿਆ ਵਾ ਪਰ ਹੁਣ ਉੱਥੇ ਇੰਨਾ ਖਰਚਾ ਹੋ ਰਿਹਾ ਪਰ ਜਿਹੜੇ ਹੋਰ ਉੱਥੇ ਦੇ ਵਪਾਰੀ ਵਰਗੇ ਬੜਾ ਦੁਖੀ ਆ ਉੱਥੇ ਦੇ ਐਡਵੋਕੇਟ ਵੀ ਬੜੇ ਦੁਖੀ ਆ ਉੱਥੇ ਤਾਂ ਕੰਮ ਹੀ ਖਤਮ ਹੋ ਗਿਆ ਔਰ ਖੋਦੇ ਚਾਹਦੇ ਵੀ ਬਹੁਤ ਗਲਤੀ ਕਰ ਰਹੀ ਹੈ ਨੁਕਸਾਨ ਕੀ ਹੈ ਜੀ ਇਹ ਵੀ ਬਗੋਰ ਗਵਰਨਮੈਂਟ ਦੇ ਅਕਸਰ ਮਾਡਲ ਪੈਣਾ ਉਹੀ ਡਿਸਟ੍ਰਿਕਟ ਦਾ ਸਾਹ ਵੈਸੇ ਜਿਹੜਾ ਕੰਮ ਕਰਦੇ ਪਏ ਨੇ ਉਸੇ ਤਨਖਾਹ ਜੋ ਵਿਚਾਰੇ ਬਟਾਲੇ ਦਾ ਵੀ ਕੰਮ ਕਰਦੇ ਕੋਈ ਉਹਨਾਂ ਦਾ ਕੋਈ ਹੈ ਨਹੀਂ ਪ੍ਰੋਬਲਮ ਕੋਈ ਫਿਰ ਡੀਸੀ ਵੱਖਰੇ ਨਾਲ ਕਰੇ ਪਰ ਅਮਰਾ ਜਮਲਾ ਵੱਖਰਾ ਖੜਾ ਪਏਗਾ ਨੌਕਰੀਆਂ ਵਖਰੀਆਂ ਦੇਣ ਸਰਕਾਰ ਦੇ ਬਹੁਤ ਜ਼ਿਆਦਾ ਐਕਸਟਰਾ ਖਰਚਾ ਪੈ ਜਾਣਾ ਕੋਈ ਫਾਇਦਾ ਕੋਈ ਨਹੀਂ ਸਰਕਾਰ ਨੂੰ ਹੋਣਾ ਜਦ ਕਿ ਇਹੀ ਡਿਸਟ੍ਰਿਕਟ ਜੱਜ ਸਾਹਿਬ ਬਹੁਤ ਵਧੀਆ ਕੰਮ ਕਰਦੇ ਪਏ ਨੇ ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ ਉਹ ਜ਼ਿਆਦਾ ਖਰਚਾ ਪਾਉਂਦਾ ਕੋਈ ਗੱਲ ਬੰਦ ਹੀ ਨਹੀਂ ਮੇਰੇ ਖਿਆਲ ਅਸੀਂ ਬਾਗ ਬਰਤ ਸੇ ਡੀਸੀ ਜੱਜ ਸਾਹਿਬ ਨੂੰ ਦੇ ਆ ਤੇ ਆਪਣੇ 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 ਡੀਸੀ ਸਾਹਿਬ ਨੂੰ ਦੇਣ ਜਾ ਰਹੇ ਆ ਲੇਕਿਨ ਇਹ ਕੋਈ ਕਹਿੰਦਾ ਕੋਈ ਗੱਲ ਨਹੀਂ ਅੱਜ ਕੱਲ ਸਾਰਾ ਦਾ ਵੀ ਟਰਾਂਸਪੋਰਟੇਸ਼ਨ ਰੈਡੀ ਹੋ ਗਈ ਆ ਕਿ ਲੋਕਾਂ ਦੀ ਤਾਂ ਡਿਮਾਂਡ ਹੀ ਕੋਈ ਨਹੀਂ ਹੈਗੀ ਮੈਨੂੰ ਕੋਈ ਬੰਦਾ ਦੱਸ ਦੇ ਅਸੀਂ ਡਿਮਾਂਡ ਕਰਨੇ ਵਿੱਚ ਜਿਲਾ ਵਖਰ ਬਣਾਏ ਇੱਕ ਚੰਦ ਬੰਦਿਆਂ ਦਾ ਗੜਵਾੜਾ ਜਨਤਾ ਦੀ ਤਕਵਾ ਜੀ ਨਹੀਂ ਵੀ ਜ਼ਿਲ੍ਹੇ ਵੱਖਰੇ ਬਣਾਓ ਜੇਕਰ ਨਹੀਂ ਕੋਈ ਸਮਾਈ ਹੁੰਦੀ ਫੇਰ ਕਰਾ ਦਿਓ ਜੇ ਨਹੀਂ ਸਲਵਾਈ ਹੋ ਜੇ ਹਸਾਲ ਕੰਟੀਨਿਊ ਰੱਖਾ ਕੇ ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਮਿਲਾਂਗੇ ਤੇ ਬਾਕੀ ਜਿੱਥੇ ਵੀ ਸਾਡਾ ਹੋਏਗਾ ਜਿਸ ਤੱਕ ਕੋਸ਼ਿਸ਼ ਸਾਡੀ ਇਹੀ ਹੋਏਗੀ ਵੀ ਜ਼ਿਲ੍ਹਾ ਨਾਂ ਬਣੇ ਵਖਾਲਾ ਨਾਸਾਪਲ ਬਣੇ ਜੇ ਇਹਹੀ ਜਿਸ ਵਾਰ ਜੋ ਵੀ ਮੇਰੀ ਬਾਅਦ ਫੈਸਲਾ ਕਰੇਗੀ ਉਹਦੇ ਨਾਲ ਮੈਂ ਸਹਿਮਤ ਹੋਵਾਂਗਾ ਕਿ ਅਜੇ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕੀ ਚੀਫ ਮਿੰਸਟਰ ਸਾਹਿਬ ਭਗਵਾਨ ਮਾਂਜੀ ਆਪਣਾ ਲਾਸਟ ਵੀਕ ਇੱਥੇ ਆਏ ਸੀਗੇ ਬਟਾਲੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ ਤੇ ਉੱਥੇ ਉਹਨਾਂ ਨੇ ਇੱਕ ਇਰੈਲੇਵੈਂਟ ਦੀ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਬਟਾਲੇ ਬਾਰ-ਬਾਰ ਆਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜੋ ਕਿ ਬਿਲਕੁਲ ਇਰੈਲੇਵੈਂਟ ਹੈ ਨਵਾਂ ਜ਼ਿਲ੍ਹਾ ਬਣਾਉਣ ਦੀ بجائے ਤੁਸੀਂ ਗਰਦਾਸਪੁਰ ਦਾ ਇਨਫਰਾਸਟ੍ਰਕਚਰ ਹੋਰ ਜ਼ਿਆਦਾ ਸਟਰੋਂਗ ਕਰੋ ਜਦਕਿ ਇੱਥੇ ਆਲਰੇਡੀ ਸਾਡੀਆਂ ਈਡੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਸ ਬਣੀਆਂ ਨੇ ਉਹ ਖੰਡਰ ਹੋ ਜਾਣਗੀਆਂ ਜੇ ਨਵਾਂ ਜ਼ਿਲ੍ਹਾ ਬਣ ਗਿਆ ਬਟਾਲਾ ਇੱਥੇ ਕੁਝ ਨਹੀਂ ਰਹਿ ਜਾਏਗਾ ਇਹ ਇੱਕ ਟਾਊਨ ਤੋਂ ਵੀ ਛੋਟਾ ਹੋ ਜਾਏਗਾ ਆਲਰੇਡੀ ਸਾਡੇ ਕੋਲੋਂ 2011 ਦੇ ਵਿੱਚ ਇਹਨਾਂ ਪਠਾਨਕੋਟ ਅਲੱਗ ਕੀਤਾ ਈਵਨ ਕਿ ਜਦੋਂ ਪਠਾਨਕੋਟ ਦੇ ਐਡਵੋਕੇਟਸ ਇੱਥੇ ਆ ਕੇ ਸਾਨੂੰ ਦੱਬੀ ਆਵਾਜ਼ ਦੇ ਵਿੱਚ ਕਹਿੰਦੇ ਕਿ ਅਸੀਂ ਗਲਤੀ ਕਰ ਲਈ ਆ ਸਾਡੇ ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰ ਇੰਨੀਆਂ ਬਿਲਡਿੰਗਾਂ ਇੰਨਾ ਖਰਚਾ ਕੀਤਾ ਤੇ ਜੇ ਇਹ ਖੱਤਿਆ ਕਰਨ ਦੇ ਬਾਵਜੂਦ ਜੇ ਉਹ ਬਣਾਣਾ ਹੀ ਫਿਰ ਇੱਥੇ ਖਰਚਾ ਕਰਨ ਦੀ ਸਰਕਾਰਾਂ ਨੂੰ ਨਹੀਂ ਲੋੜ ਦੀ ਬਿਲਕੁਲ ਠੀਕ ਕੋਈ ਲੋੜ ਨਹੀਂ ਕੋਈ ਲੋੜ ਕੋਈ ਗੱਲ ਬਣਦੀ ਨਹੀਂ ਆ ਬਟਾਲੇ ਨੂੰ ਇੱਕ ਸੈਪਰੇਟ ਜ਼ਿਲ੍ਹਾ ਬਣਾਉਣ ਦੀ ਜਦਕਿ ਇੱਥੇ ਕਈ 100 ਕਰੋੜ ਖਰਚ ਕੇ ਡਿਸਟ੍ਰਿਕਟ ਕੋਰਟ ਦੀ ਬਿਲਡਿੰਗ ਹੈਗੀ ਆ ਆਪਣਾ ਡੀਏਸੀ ਕੰਪਲੈਕਸ ਆ ਕਈ 100 ਕਰੋੜ ਖਰਚ ਕੇ ਇੱਥੇ ਇਹਨਾਂ ਸਟੇਟ ਹੋਰ ਡੈਟ ਰਿਡਨ ਹੋ ਜਾਏਗੀ ਹੋਰ ਜ਼ਿਆਦਾ ਬੋਝ ਪਏਗਾ ਵਿੱਤੀ ਬੋਝ ਪਏਗਾ ਆਲਰੇਡੀ ਸਾਡਾ ਜਿਹੜਾ ਪੰਜਾਬ ਆ ਬਰਡਨਡ ਵਿਦ ਡੈਟ ਤੁਸੀਂ ਕਿਸ ਤਰ੍ਹਾਂ ਹੁਣ ਆਪਣਾ ਰੋਸ਼ ਵਿਦਿਸ਼ਣ ਕਰ ਰਹੇ ਹੋ ਜਾਂ ਕਿ ਅਗਲੀ ਰਣਨੀਤੀ ਹੈ ਫਿਲਹਾਲ ਤੇ ਅਸੀਂ ਆਪਣੇ ਬਾਰ ਐਸੋਸੀਏਸ਼ਨ ਦੇ ਲੈਵਲ ਤੇ ਆਪਣੀ ਸਟ੍ਰਾਈਕ ਕੀਤੀ ਆ ਵਰਕ ਅਬਸਟੇਨ ਕੀਤਾ ਹੈ ਫਰਦਰ ਅਸੀਂ ਸਮਾਜਿਕ ਸੰਸਥਾਵਾਂ ਨੇ ਪੋਲੀਟੀਕਲ ਪਾਰਟੀਆਂ ਲੋਕਲ ਲੀਡਰਸ ਉਹਨਾਂ ਨਾਲ ਮਿਲ ਕੇ ਅੱਗੇ ਦੀ ਵਿਉਂਤਬੰਦੀ ਕਰਾਂਗੇ ਫਿਲਹਾਲ ਤੇ ਅਸੀਂ ਆਪਣੇ ਅਸੇਸ਼ੀਨ ਸਾਹਿਬ ਨੂੰ ਵਰਕਰ ਸਟੇਨ ਦਾ ਰੈਜ਼ੋਲੂਸ਼ਨ ਦੇ ਕੇ ਆਏ ਹਾਂ ਅੱਗੇ ਅਸੀਂ ਹੁਣ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਚੀਫ ਸਕੱਟਰੀ ਸਾਹਿਬ ਆਪਣੇ ਸੀਐਮ ਸਾਹਿਬ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ